RSS ਨਾਲ ਮੀਟਿੰਗਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਫਾਈਵ ਸਟਾਰ ਹੋਟਲ ਦੇ ਵਿੱਚ ਹੈੱਡ ਨਾਲ, ਅਸੀਂ ਤਾਂ ਪੰਜਾਬ ਦਾ ਹੈੱਡ ਆ ਜਿਹੜਾ, ਉਹ ਤੁਹਾਡੇ ਫੋਟੋਆਂ ਆ ਲੈਣ ਦਿਓ, ਉਹ ਵੀ ਤੁਹਾਡੇ ਅੱਜ ਕਾਫੀ ਗਰਮ ਰਹਿਣੀ ਆ ਖਬਰ।
ਹੋ ਰਹੀਆਂ ਜੀ,
ਚਲੋ ਮੈਂ ਵਿੱਚ ਮਾੜੀ ਜਿਹਾ ਤੁਣਕਾ ਮਾਰ ਦਿੱਤਾ ਆ ਕਿਉਂਕਿ ਤੁਸੀਂ ਮੁੜ ਕੇ ਨਾ ਭੱਜੇ ਆਓ ਵੀ ਹੁਣ ਇਹਦੇ ਤੇ ਵੀ ਗੱਲ ਕਰ।
ਜੀ।
ਹੁਣ ਇਸ ਲਈ ਇਹ ਜਿਹੜੀ ਵਿਰੋਧਤਾ ਆ ਨਾ, ਜਿਹੜੀ ਇਹ ਵਿਰੋਧਤਾ ਆ, ਇਹ ਵਿਰੋਧਤਾ ਹੈ ਇਸ ਕਿਸਮ ਦੀ ਆ ਵੀ ਤੁਸੀਂ ਦਿੱਲੀਓਂ ਚੱਲਣਾ ਕਿ ਪੰਜਾਬ ਤੋਂ ਚੱਲਣਾ। ਅਸੀਂ ਮੈਂ ਪਹਿਲਾਂ ਤੋਂ ਕਹਿ ਰਿਹਾ ਕਿ ਸਾਨੂੰ ਪੂਰਾ ਸ਼ੱਕ ਹੈ ਕਿ ਦਿੱਲੀ ਵਾਲੇ ਚਲਾ ਰਹੇ, ਹੁਣ ਉਹ ਸ਼ੱਕ ਵੀ ਦੂਰ ਹੋ ਜਾਊਗਾ। ਜੇ RSS ਦੇ ਨਾਲ ਤੁਹਾਨੂੰ ਪੰਜ ਸਟਾਰ ਹੋਟਲ ਦੇ ਵਿੱਚ ਉਹਨਾਂ ਦਾ ਜਿਹੜਾ ਇੱਥੇ ਦਾ ਮੁੱਖ ਪ੍ਰਚਾਰਕ ਉਹਦੇ ਨਾਲ ਮੀਟਿੰਗਾਂ ਹੁੰਦੀਆਂ ਦਿਖਦੀਆਂ, ਤੇ ਫਿਰ ਇਹਦਾ ਮਤਲਬ ਕੀ ਹੈ? ਮਤਲਬ ਤੇ ਇਹ ਵੀ ਦਿੱਲੀ ਵਾਲੇ ਚਲਾ ਰਹੇ ਆ, ਉਹਨਾਂ ਨੇ ਉਹ ਉਹਨਾਂ ਦੀ ਗੋਦੀ ਚੜ੍ਹ ਕੇ ਜਾਂ ਉਹਨਾਂ ਦੇ ਨਾਲ ਰਲ ਕੇ ਆਪਣਾ ਇੱਥੇ ਪੰਜਾਬ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੁੰਦੇ ਆ, ਬੀਜੇਪੀ ਨੂੰ ਲਿਆਉਣਾ ਚਾਹੁੰਦੇ, ਤਕੜਾ ਕਰਨਾ ਚਾਹੁੰਦੇ ਆ।
ਜੀ
ਜਦ ਕਿ ਸੁਖਬੀਰ ਬਾਦਲ ਹੁਣੀ ਆਕੜੇ ਹੋਏ ਹੈਗੇ ਆ ਕਿ ਜੇ ਆਉਣਾ ਤੇ ਛੋਟੇ ਭਰਾ ਬਣ ਕੇ ਪਹਿਲਾਂ ਵਾਂਗੂ ਆ ਸਕਦੇ ਆ, ਪਰ ਉਹਦੇ ਨਾਲ ਵੀ ਸਾਡੀਆਂ ਸ਼ਰਤਾਂ ਕਿ ਬੰਦੀ ਸਿੰਘ ਜਾਂ ਹੋਰ ਕਈ ਗੱਲਾਂ ਉਹਨਾਂ ਦੇ ਉੱਤੇ ਤੁਸੀਂ ਸਾਡੇ ਨਾਲ ਧੱਕਾ ਪਹਿਲਾਂ ਉਹ ਦੂਰ ਕਰੋ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਪਾਰਲੀਮੈਂਟ ਦੀਆਂ ਚੋਣਾਂ ਵੇਲੇ ਵੀ ਇਸੇ ਕਰਕੇ ਹੋਇਆ। ਇਹ ਜਿਹੜਾ ਸੋ ਕਾਲਡ ਬਾਗੀ ਧੜਾ ਆ, ਇਹ ਤੇ ਪਹਿਲਾਂ ਉੱਧਰ ਗਏ ਹੋਏ ਸੀਗੇ, ਜਾ ਕੇ ਮਿਲ ਵੀ ਆਏ ਸੀ ਅਮਿਤ ਸ਼ਾਹ ਨੂੰ।
ਜੀ, ਹੂੰ ਹੂੰ
ਕੋਈ ਚੰਦੂ ਮਾਜਰੇ ਬਾਰੇ ਤੇ ਬੜੀ ਚਰਚਾ ਆ, ਉਹ ਤੇ ਰੱਸੇ ਤੜਾਉਂਦੇ ਫਿਰਦੇ ਸੀ ਛੇਤੀ ਕਰੋ ਵੀ ਆਪਾਂ ਨਾਲ ਰਲ ਕੇ ਤੇ ਹੁਣ ਸੱਤਾ ਸਾਨੂੰ ਬੜੀ ਦੇਰ ਦਾ ਸਵਾਦ, ਸਾਡਾ ਮੂੰਹ ਦੁਬਾਰਾ ਚਾਹੀਦਾ ਸਾਨੂੰ, ਅਸੀਂ ਤੇ ਬਸ ਸੱਤਾ ਤੋਂ ਬਾਹਰ ਬੈਠੇ ਲੱਗੇ ਭੁੱਖੇ ਮਰਨ।
ਜੀ ਹੂੰ
ਇਸ ਲਈ ਉਹ ਸਾਰੀਆਂ ਚੀਜ਼ਾਂ ਹੈਗੀਆਂ। ਬਗਾਵਤ ਗੱਦੀ ਲਈ ਆ, ਲੋਕ ਸੇਵਾ ਲਈ ਨਹੀਂ, ਨਾ ਇੱਥੇ ਪੰਜਾਬ ਦੇ ਵਿੱਚ ਸਿੱਖੀ ਨੂੰ ਪ੍ਰਸਾਰਨ ਲਈ। ਗੱਦੀ ਦਾ ਰੌਲਾ ਕਰਕੇ ਤੇ ਉਹਨਾਂ ਨੇ ਮਹਿੰਗਾ ਪੈਣਾ ਆ, ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ।
ਜੀ
ਜੇ ਤੇ ਕੋਈ ਤੁਹਾਡਾ ਵਾਕਿਆ ਹੀ ਰੈਡੀਕਲੀ ਡਿਫਰੈਂਟ ਤੁਹਾਡੇ ਕੋਈ ਅੰਦਰ ਵਿਚਾਰਧਾਰਕ ਲੜਾਈਆਂ ਚੱਲ ਰਹੀਆਂ ਸੀ, ਫਿਰ ਤੇ ਗੱਲ ਸਮਝ ਪੈਂਦੀ, ਲੋਕ ਫੈਸਲਾ ਕਰਨਗੇ।
ਹੂੰ
ਪਰ ਜੇ ਤੁਹਾਡਾ ਹੈ ਹੀ ਨਿੱਜੀ ਨਿੱਜੀ ਫਾਇਦਿਆਂ ਲਈ, ਮਫਾਦਾਂ ਲਈ, ਤੇ ਲੋਕ ਇਸ ਗੱਲ ਨੂੰ ਸਮਝਦੇ। ਜਿਹੜੇ ਐਸਜੀਪੀਸੀ ਦੇ ਮੈਂਬਰ ਆ, ਉਹੀ ਤੇ ਅਕਾਲੀ ਦਲ ਦੇ ਮੈਂਬਰ ਵੀ ਹੈਗੇ ਆ।
ਹੂੰ
ਇੱਕ ਤੁਸੀਂ ਮੀਟਿੰਗਾਂ, ਅਕਾਲੀ ਦਲ ਦਾ ਪ੍ਰਧਾਨ ਧਾਮੀ, ਰਜਿੰਦਰ ਸਿੰਘ ਧਾਮੀ, ਇਹਨਾਂ ਦੀਆਂ ਮੀਟਿੰਗਾਂ 'ਚ ਨਹੀਂ ਬੈਠੇ ਦੇਖਦੇ ਤੁਸੀਂ?
ਜੀ ਹੂੰ
ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਦੀ ਮੀਟਿੰਗ ਆ ਉਹਦੇ ਨਾਲ ਬੈਠਾ ਹੁੰਦਾ, ਤੇ ਜੇ ਪ੍ਰਧਾਨ ਹੀ ਬੈਠਾ ਤੇ ਫਿਰ ਇਹਦੇ 'ਚ ਮਤਲਬ ਦੋਵਾਂ ਦੇ ਜਥੇਬੰਦੀਆਂ ਅਲੱਗ ਆ ਦੋਵੇਂ, ਤੇ ਜਿਹੜੇ ਉਹਨਾਂ ਦੀ ਜਿਹੜੀ ਆਪਸੀ ਗੱਠ ਮਤਲਬ ਸਾਂਝ ਆ, ਉਹੀ ਬੰਦੇ ਪਾਰਟੀ ਦੇ ਸਿੰਬਲ ਦੇ ਉੱਤੇ ਖੜੇ ਹੁੰਦੇ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ।
ਜੀ। ਤੇ ਉਹ ਕਹਿੰਦੇ ਸਾਨੂੰ ਨਹੀਂ ਨਾ ਲੈ ਕੇ ਗਏ। ਹੂੰ
ਤਾਂ ਹੀ ਤੇ ਉਹ ਲਾਗੇ ਨਹੀਂ ਨਾ ਵਿਰੋਧੀਆਂ ਨੂੰ ਫਟਕਣ ਦਿੰਦੇ ਜਿਹੜੇ ਦੂਜੀਆਂ ਪਾਰਟੀਆਂ ਦੇ ਜਾਂ ਦੂਜੀਆਂ ਸੋਚ ਦੇ ਬੰਦੇ ਆ।
ਜੀ
ਇਸ ਕਰਕੇ ਇਸ ਗੱਲ ਨੂੰ ਤੁਸੀਂ ਆਪਾਂ ਉਸ ਤਰੀਕੇ ਨਾਲ ਨਾ ਨਿਖਾ ਨਿਖੇ ਨਿਖੇੜ ਕੇ ਟੋਟਲ ਅਲੱਗ ਕਰਕੇ ਨਹੀਂ ਦੇਖ ਸਕਦੇ। ਹਾਂ, ਜਿਹੜਾ ਲੋਕਾਂ ਨੇ, ਸਾਰੇ ਸਿੱਖਾਂ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਸਿੱਖ ਆ, ਉਹ 'ਚ ਬੀਜੇਪੀ ਦਾ ਵੀ ਹੋ ਸਕਦਾ, RSS ਦਾ ਸਿੱਖ ਵੀ ਹੋ ਸਕਦਾ, ਕਾਂਗਰਸ ਦਾ ਵੀ ਹੋ ਸਕਦਾ, ਹੋਰ ਵੀ ਕੋਈ ਹੋ ਸਕਦਾ, ਦੇਸ਼ੀ ਵੀ ਦੇਸ਼ ਦਾ ਵੀ ਹੋ ਸਕਦਾ, ਵਿਦੇਸ਼ ਦਾ ਵੀ ਹੋ ਸਕਦਾ, ਉਹ ਇੱਕ ਧਰਮਿਕ ਧਾਰਮਿਕ ਕਾਰਜ ਕਰਕੇ ਸਾਨੂੰ ਪੈਸਾ ਦਿੰਦੇ ਆ, ਹੈ ਨਾ, ਵੀ ਧਰਮ ਦਾ ਕਰਕੇ ਜੈ ਜੈਕਾਰ ਹੋਵੇ।
ਜੀ। ਹੂੰ
ਪਰ ਮੈਨੂੰ ਲੱਗਦਾ ਕਿ ਦੇਖੋ ਇਹਦੇ 'ਚ ਬੜਾ ਮਨਿਊਟਲੀ ਫਰਕ ਤੇ ਤੁਸੀਂ ਕੱਢ ਸਕਦੇ ਆ। ਜੇ ਪੰਜਾਬੀ ਕਿਸਾਨ ਐਡੀ ਵੱਡੀ ਮੂਵਮੈਂਟ ਉੱਥੇ ਪੱਗਾਂ ਬੰਨ੍ਹ ਕੇ, ਦਸਤਾਰਾਂ ਸਜਾ ਕੇ ਲੜੀ ਉਹਨਾਂ ਨੇ ਤੇਰਾਂ ਮਹੀਨੇ, ਤੇ ਪ੍ਰਚਾਰ ਕਿਹਦਾ ਗਿਆ? ਪੰਜਾਬ ਦਾ, ਸਿੱਖਾਂ ਦਾ, ਦਸਤਾਰ ਦਾ। ਵੀ ਆਹ ਬੰਦੇ ਕਿਹੜੇ ਆ ਜਿਹੜੇ ਇੱਕ ਵੀ ਪੈਸਾ ਉੱਥੇ ਤੇਰਾਂ ਮਹੀਨੇ ਕਿਸੇ ਨੂੰ ਖਰਚਣ ਨਹੀਂ ਦਿੱਤਾ? ਸਾਰੇ ਲੋਕਾਂ ਨੇ, ਪੰਜਾਬ ਦਿਆਂ ਨੇ ਹਰ ਚੀਜ਼ ਦੀ ਉਹਨਾਂ ਨੂੰ ਉੱਥੇ ਗਿਆ, ਡਟੇ ਰਹੋ। ਹੈ ਕਿ ਨਹੀਂ? ਇਹ ਦੂਜੀ ਵਾਰੀ ਹੋਇਆ ਹੁਣ ਹੜ੍ਹ ਤੋਂ ਪਹਿਲਾਂ, ਤੇ ਉਦੋਂ ਹੋ ਚੁੱਕਾ ਇੱਕ ਵਾਰੀ ਵੀਹ ਇੱਕੀ ਦੇ ਵਿੱਚ, ਤੁਹਾਡੇ ਸਾਹਮਣੇ ਉਹ ਨਜ਼ਾਰਾ ਸਾਰਾ, ਇਹ ਤੇ ਰਿਪੀਟ ਆ ਹੁਣ। ਇਸ ਲਈ ਸਾਡੇ ਜਿਹੜੇ ਬੰਦੇ ਆ ਨਾ, ਜਦੋਂ ਕੋਈ ਆਫਤ ਆਉਂਦੀ ਆ, ਪੈਸਾ ਜੇ ਤੇ ਆਪਾਂ ਸਿੰਪਲੀ ਉਹਨਾਂ ਦੀਆਂ ਗੱਡੀਆਂ ਤੇ ਲਵਾਉਣਾ, ਧਾਰਮਿਕ ਲੀਡਰਾਂ ਦੇ, ਜਥੇਦਾਰਾਂ ਦੇ, ਜਾਂ ਹੋਰ ਉੱਥੇ ਲੋਕਾਂ ਨੂੰ ਇੰਪਲਾਇਮੈਂਟ ਦੇਣ ਲਈ ਲਵਾਉਣਾ, ਉਹ ਸਾਡੀ ਸੋਚ ਆ।